ਜ਼ਿਲ੍ਹਾ ਜਲੰਧਰ ਦੀ ਕਾਂਗਰਸ ਪਾਰਟੀ ਵੱਲੋਂ ਅੱਜ ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਜੀ ਨੂੰ ਇੱਕ ਮੰਗ ਪੱਤਰ ਦਿੱਤਾ, ਜਿਸ ਵਿੱਚ ਜ਼ਿਲ੍ਹੇ ਦੇ ਪ੍ਰਧਾਨ ਰਜਿੰਦਰ ਬੇਰੀ, ਨਾਰਥ ਹਲਕੇ ਦੇ ਵਿਧਾਇਕ ਅਵਤਾਰ ਸਿੰਘ ਜੂਨੀਅਰ ਹੈਨਰੀ ਅਤੇ ਬਾਕੀ ਕਾਂਗਰਸੀ ਆਗੂ ਮੌਜੂਦ ਸਨ।
ਹਾਂਜੀ ਵੀਰ ਸਾਹਿਬ, ਅੱਜ ਮੰਗ ਪੱਤਰ ਦੇਣ ਆਏ ਹੋ ਤੇ ਬੇ ਸਾਹਿਬ ਡੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਡੀਸੀ ਸਾਹਿਬ ਨੂੰ ਕਹਿਣਾ ਹੈ ਕਿ ਪਿਛਲੇ ਦੋ ਮਹੀਨਿਆਂ ਤੋਂ ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ ਕਿਸੇ ਨੂੰ ਨਹੀਂ ਮਿਲੀ ਔਰ ਜਿਹੜੇ ਕੋਈ ਵਿਡੋ ਹੈ ਲੇਡੀ ਜਾਂ ਕੋਈ ਬੁਢਾਪੇ ਵਾਲੀ ਲੇਡੀ ਹੈ, ਜਿਹੜੀ ਪੰਦਰਾਂ ਸੌ ਰੁਪਈਆ ਮਹੀਨਾ ਕਾਂਗਰਸ ਸਰਕਾਰ ਨੇ ਸ਼ੁਰੂ ਕੀਤੀ ਸੀ, ਹਰ ਮਹੀਨੇ ਲੋਕਾਂ ਨੂੰ ਪੈਨਸ਼ਨ ਮਿਲਦੀ ਸੀ, ਲੇਕਿਨ ਇਹਨਾਂ ਨੇ ਬੰਦ ਕਰਤੀ ਹੈ। ਔਰ ਸਾਡੀ ਇਹ ਰਿਕੁਐਸਟ ਹੈ ਕਿ ਉਹ ਜਿਹੜੀ ਪੈਨਸ਼ਨ ਹੈ ਹਰ ਮਹੀਨੇ ਪ੍ਰੋਪਰ ਟਾਈਮ ਦੇ ਨਾਲ ਮਿਲਣੀ ਚਾਹੀਦੀ।
ਕਿਸ ਤਰ੍ਹਾਂ ਦੇ ਦਿਓ ਪੈਨਸ਼ਨਾਂ ਬੰਦ ਕਰਨੀਆਂ? ਕੋਈ ਆਹ ਜੋ ਤੁਸੀਂ ਪੈਨਸ਼ਨ ਵਾਲੀ ਮੰਗ ਪੱਤਰ ਦਿੱਤਾ, ਕਈ ਟੀਚਰ ਆਪਣੇ ਅ, ਧਰਨਾ ਲਈ ਮੰਗ ਪੱਤਰ ਦਿੰਦੇ ਨੇ, ਕਿਸ ਤਰ੍ਹਾਂ ਦੇ ਇਸ ਇਸ ਸਰਕਾਰ ਦੀ ਰਣਨੀਤੀ ਨੂੰ?
ਹਰ ਪਾਸੇ ਸਰਕਾਰ ਜਿਹੜੀ ਟੋਟਲੀ ਫੇਲ ਹੈ, ਕੋਈ ਵੀ ਕੰਮ ਇਹਨਾਂ ਦਾ ਸਿਰੇ ਨਹੀਂ ਚੜ੍ਹ ਰਿਹਾ।
ਹੂੰ।
ਜੇ ਇੱਕ ਗਰੀਬ ਬੰਦੇ ਨੂੰ ਜਿਹੜੀ ਕਾਂਗਰਸ ਸਰਕਾਰ ਨੇ ਪੰਦਰਾਂ ਸੌ ਰੁਪਏ ਪੈਨਸ਼ਨ ਸ਼ੁਰੂ ਕੀਤੀ ਸੀ, ਇਹਨਾਂ ਨੇ ਉਹ ਵੀ ਬੰਦ ਕਰਤੀ। ਹਜ਼ਾਰ ਰੁਪਏ ਇਹਨਾਂ ਨੇ ਕੀ ਦੇਣਾ ਪਰ ਲੇਡੀ ਨੂੰ? ਅਸੀਂ ਇਸੇ ਕਰਕੇ ਡਿਪਟੀ ਕਮਿਸ਼ਨਰ jalandhar ਨੂੰ ਮਿਲਣਾ।
ਤੁਹਾਨੂੰ ਲੱਗਦਾ ਕਿ ਤੁਹਾਡੇ ਪ੍ਰੋਟੈਸਟ ਜਾਂ ਮੰਗ ਪੱਤਰ ਬਾਅਦ ਅ, ਦ- ਦੂਰ ਹੋਏਗਾ?
ਨਹੀਂ ਹੋਏਗਾ ਤੇ ਅਸੀਂ ਧਰਨਾ ਲਾਵਾਂਗੇ, ਹੜਤਾਲ ਕਰਾਂਗੇ ਕਿਸੇ ਨਾ ਕਿਸੇ ਢੰਗ ਨਾਲ। ਜਿਹੜੀ ਗਰੀਬ ਬੰਦੇ ਨੂੰ ਪੰਦਰਾਂ ਸੌ ਰੁਪਏ ਪੈਨਸ਼ਨ ਮਿਲਣੀ, ਉਹ ਤੇ ਮਿਲਣੀ ਚਾਹੀਦੀ ਨਾ।
ਹਾਂ ਸਰ, ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਜੇ ਡੀ ਸਾਹਿਬ ਨੂੰ ਮਿਲੇ ਹੋ, ਕੀ ਮੰਗ ਪੱਤਰ ਸੀ, ਕੀ ਸੁਝਾਅ ਦਿੱਤੇ ਤੁਹਾਨੂੰ?
ਅ, ਅਸੀਂ ਬਹੁਤ ਹੀ ਸਤਿਕਾਰਯੋਗ ਕਾਂਗਰਸ ਦੇ ਡਿਸਟ੍ਰਿਕਟ ਪ੍ਰਧਾਨ ਸ਼੍ਰੀ ਰਜਿੰਦਰ ਬੇਰੀ ਜੀ ਦੇ ਸਰਪ੍ਰਸਤੀ ਦੇ ਥੱਲੇ ਡਿਪਟੀ ਕਮਿਸ਼ਨਰ jalandhar ਨੂੰ ਮਿਲੇ ਹੈਗੇ ਆ, ਇਹ ਜਿਹਦੇ ਬਹੁਤ ਹੀ ਇੱਕ ਅ, ਸੰਗੀਨ ਤੇ ਬਹੁਤ ਹੀ ਸੰਵੇਦਨਸ਼ੀਲ ਮਾਮਲਾ ਹੈਗਾ ਕਿ ਜਿਹੜੇ ਸਾਡੇ ਬਜ਼ੁਰਗ ਹੈ, ਜਿਨ ਜਿਹੜੀ ਕਿ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਅਸੀਂ ਜਿਹੜੀ ਪੈਨਸ਼ਨ ਹੈ, ਕਿਉਂਕਿ ਉਸ ਸਮੇਂ ਦੇ ਵਿੱਚ ਕੋਈ ਵੀ ਬੰਦਾ ਕੰਮ ਕਰਨ ਤੋਂ ਯੋਗ ਨਹੀਂ ਹੁੰਦਾ, ਤੇ ਇਹ ਹੁਣ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਕਿ ਅਸੀਂ ਉਹਨਾਂ ਨੂੰ ਟਾਈਮਲੀ ਐਂਡ ਐਡੂਕੇਟਲੀ ਅਸੀਂ ਉਹਨਾਂ ਨੂੰ ਪੈਨਸ਼ਨ ਦਿੱਤੀ। ਉਸ ਇੱਕ ਮਹੀਨਾ ਹੋ ਗਿਆ ਜੀ, ਪਿਛਲੇ ਮਹੀਨੇ ਤੋਂ ਉਹ ਤੋਂ ਪਿਛਲੇ ਮਹੀਨੇ ਦੀ ਦੋ ਮਹੀਨੇ ਦੀ ਪੈਨਸ਼ਨ ਹਾਲੇ ਤੱਕ ਲੋਕਾਂ ਦੇ ਖਾਤੇ ਦੇ ਵਿੱਚ ਨਹੀਂ ਪਈ। ਪਰ ਉਹ ਤੋਂ ਵੀ ਜਿਹੜੀ ਜ਼ਰੂਰੀ ਇਹ ਹੈ ਕਿ ਜੀ ਗੌਰਮੈਂਟ ਨੇ ਇੱਕ ਹਦਾਇਤ ਕੀਤੀ ਹੈ, ਆਰਡਰ ਪਾਸ ਕੀਤਾ ਕਿ ਜਿਹਦੇ ਵਿੱਚ ਪੈਨਸ਼ਨ ਸਿਰਫ ਆਨਲਾਈਨ ਹੁਣ ਅਪਲਾਈ ਕੀਤੀ ਜਾ ਸਕਦੀ ਹੈਗੀ ਹੈ। ਤੇ ਸਾਡੀ ਗੁਜ਼ਾਰਿਸ਼ ਡੀਸੀ ਸਾਹਿਬ ਨੂੰ ਇਹੀ ਸੀਗੀ ਕਿ online as well as manually ਦੋਨੋਂ ਚੀਜ਼ਾਂ ਪ੍ਰਕਿਰਿਆ ਇਕੱਠੇ ਚੱਲਣੀਆਂ ਚਾਹੀਦੀਆਂ ਹੈਗੀਆਂ। ਇੱਕ ਕਮ ਸੇ ਕਮ ਸਾਡੇ ਲਗਭਗ ਚਾਰ ਹਜ਼ਾਰ ਪੰਜ ਹਜ਼ਾਰ ਫਾਰਮ ਇਹੋ ਜਿਹਾ ਹੈਗਾ ਜਿਹੜਾ ਅਸੀਂ ਦੋ ਤਿੰਨ ਮਹੀਨੇ ਪਹਿਲਾਂ ਤੋਂ ਸਬਮਿਟ ਕਰਾਇਆ ਹੋਇਆ, ਉਹਦੀ ਜਿਹੜੀ ਡਿਪਾਰਟਮੈਂਟ ਕੰਮ ਸੀਗਾ ਉਹ ਕੰਪਲੀਟ ਹੋਇਆ ਹੋਇਆ, ਸਿਰਫ ਪੀ ਐਲ ਏ ਨੰਬਰ ਲੱਗਣ ਵਾਲੇ ਰਹਿ ਗਏ ਸੀਗੇ, ਤੇ ਉਹ ਵੀ ਇਹਨਾਂ ਨੇ ਕੈਂਸਲ ਕਰ ਦਿੱਤੇ ਆ ਕਿ ਉਹ ਜਿਹੜਾ ਹੈਗਾ ਉਹ ਪੂਰਾ ਮੁਕੰਮਲ ਕਰਕੇ ਕਮ ਸੇ ਕਮ ਉਹ ਪੈਨਸ਼ਨ ਦਿੱਤੀ ਜਾਵੇ। ਅਗਰ ਆਨਲਾਈਨ ਵੀ ਕਰਨੀ ਹੈ ਤਾਂ ਵੀ ਉਹ ਜਿਹੜਾ ਪਿਛਲਾ ਦਿੱਤਾ ਹੋਇਆ ਉਹ ਕੰਪਲੀਟ ਕੀਤਾ ਜਾਵੇ। ਇਸ ਵਾਸਤੇ ਅਸੀਂ ਮੰਗ ਪੱਤਰ ਦੇਣ ਨੂੰ ਡੀਸੀ ਸਾਹਿਬ ਕੋਲ ਆਏ ਸੀ।